ਦੇ ਵਿੱਚ ਬੂਟੇ ਵੰਡ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਇਹ ਕੋਈ ਸਭ ਤੋਂ غلط ਇਹ ਗੱਲਾਂ ਵੀ ਵਾਤਾਵਰਣ ਦੀ ਸੋਧਤਾ ਵਾਸਤੇ ਜਿੱਥੇ ਸਾਡੇ ਗੁਰੂ ਸਾਹਿਬਾਂ ਨੇ ਕਿਹਾ ਪਵਨ ਗੋਲੋ ਪਾਣੀ ਪੀਤਾ ਬਾਤਾ ਧਰਤ ਭਾਸ ਇਸ ਕਰਕੇ ਵਾਤਾਵਰਣ ਦੀ ਸੋਧਤਾ ਵਾਸਤੇ ਸਾਡੇ ਸਮਾਜ ਨੂੰ ਵਧੀਆ ਇੱਕ ਜਿਹੜਾ ਮਾਹੌਲ ਦਿੱਤਾ ਜਾਵੇ ਕਿਉਂਕਿ ਮਨੁੱਖਣ ਦੇ ਨਾਲ ਬਹੁਤ ਸਮੱਸਿਆਵਾਂ ਨਹੀਂ ਆਉਂਦੀਆਂ ਨੇ ਇਸ ਅਪਰਾਲੇ ਦੇ ਤਹਿਤ ਅੱਜ ਅਸੀਂ ਦਿਹਾਤੀ ਪ੍ਰੈਸ ਕਲੱਬ ਬਾਗਾ ਪੁਰਾਣਾ ਬੰਦੋ ਇਹ ਲਾਏ ਬੁੱਢੇ ਬਟੇਆ ਬਿਲਕੁਲ ਮੌਫਤਾ ਸੀ ਸਿਵਾਵਾ ਜਿਹੜੀਆਂ ਸਾਡੇ ਪ੍ਰਧਾਨ ਜੀ ਖੜੇ ਨੇ ਸਾਡੇ ਨਾਲ ਖੜੇ ਨੇ ਲੈਫਟ ਜੀਕਰ ਸਾਹਿਬ ਖੜੇ ਨੇ ਜਕੀਰ ਸਿੰਘ ਜੀ ਤੱਕੜ ਸਾਹਿਬ ਨੇ ਅੱਜ ਦਿਹਾਤੀ ਪ੍ਰੈਸ ਕਲੱਬ ਵੱਲੋਂ ਇਹ ਅਪਰਾਣਾ ਕੀਤਾ ਗਿਆ ਜਿਹੜੇ ਮੌਫਤਾ ਦੇ ਵਿੱਚ ਇਹ ਜਿਹੜੇ ਬੁੱਢੇ ਬਟਨੇ ਆ ਇਹ ਮੈਸੇਜ ਵੀ ਸਾਡਾ ਇਹੀ ਹੈ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਬੁੱਢੇ ਲੋਈਏ ਤੇ ਵੱਧ ਤੋਂ ਵੱਧ ਜਿਹੜਾ ਇਹਦਾ ਸਮਾਜ ਦੇ ਵਿੱਚ ਸੁਨੇਹਾ ਜਾਵੇ ਚੰਗਾ ਸੁਨੇਹਾ ਦੇਣ ਦਾ ਦੇਹਤੀ ਪ੍ਰੈਸ ਕਲੱਬ ਬਾਕਾਪਰਾਣਾ ਵੱਲੋਂ ਬੂਟੇ ਵੰਡਣ ਦਾ ਕੰਮ ਸੇਵਾ ਕੀਤੀ ਜਾ ਰਹੀ ਹੈ ਬਹੁਤ ਹੀ ਸ਼ਰੰਘਾਯੋਕ ਕਦਮ ਹੈ ਇਹਦੇ ਨਾਲ ਦਰਖਤ ਵੰਡਣ ਨਾਲ ਦਰਖਤ ਲਾਉਣ ਕੇ ਸਾਰੇ ਇਹਦੀ ਪਾਲਣ ਪੋਸ਼ਣ ਕਰਨਗੇ ਦਰਖਤ ਵਧਣਗੇ ਤੇ ਇਹਦੇ ਨਾਲ ਵਾਤਾਵਰਣ ਸ਼ੁੱਧ ਹੋਊਗਾ ਤੇ ਬਹੁਤ ਵਧੀਆ ਭਰਾਲਾ ਅਸੀਂ ਇਹਨਾਂ ਨੂੰ ਵਧਾਈ ਦੇ ਪਾਤਰ ਆ ਦੇਹਤੀ ਪ੍ਰੈਸ ਕਲੱਬ ਬਾਕਾਪਰਾਣਾ ਹਾਂਜੀ ਸਰ ਜੀ ਤੁਸੀਂ 메ਨ ਚੌਂਕ ਦੇ ਵਿੱਚ ਪਹੁੰਚੇ ਹੋ ਜਿੱਥੇ ਬੂਟੇ ਵੰਡੇ ਗਏ ਆ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਬਾਕਾਪਰਾਣਾ ਵਿਖੇ ਦੇਹਤੀ ਪ੍ਰੈਸ ਕਲੱਬ ਬਾਕਾਪਰਾਣਾ ਵੱਲੋਂ ਜਿਹੜਾ ਵਾਤਾਵਰਣ ਦੀ ਸੰਭਾਲ ਲਈ ਤੇ ਹੈ ਜਿਹੜੇ ਉਹ ਕ੍ਰੀ ਵੰਡੇ ਜਾ ਰਹੇ ਨੇ ਆਮ ਪਬਲਿਕ ਨੂੰ ਵੰਡੇ ਜਾ ਰਹੇ ਨੇ ਤਾਂ ਜੋ ਆਪਣਾ ਜਿਹੜਾ ਵਾਤਾਵਰਣ ਨੂੰ ਹਰਿਆ ਭਰਿਆ ਰਵੇ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਤੁਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ ਕਿ ਉੱਥੇ ਜਿਹੜੇ ਲੈ ਕੇ ਆਪਣੇ ਖੇਤਾਂ ਵਿੱਚ ਆਪਣੇ ਘਰਾਂ ਦੇ ਆਸ-ਪਾਸ ਆਪਣੇ ਪਿੰਡਾਂ ਵਿੱਚ ਲਗਾਏ ਜਾਣ ਤਾਂ ਜੋ ਵਾਤਾਵਰਣ ਜਿਹੜਾ ਹਰਿਆ ਭਰਿਆ ਰਹੇ ਅਪੇਸ਼ੁਕ ਰਹੇ ਥੈਂਕ ਯੂ ਅਸੀਂ ਜਿਹੜੀ ਹਾਕੀ ਪ੍ਰੈਸ ਕਲੱਬ ਵਾਕਾ ਬਣਾਵਲ ਤੋਂ ਵਾਤਾਵਰਣ ਦੀ ਸੁਰੱਖਤਾ ਔਰ ਜਿਹੜੇ ਸਾਡੇ ਸਾਹ ਹਾਈ ਹੁੰਦੇ ਆ ਆਕਸੀਜਨ ਲਈ ਔਰ ਸਾਨੂੰ ਛਾਵਾਂ ਦੇਣ ਲਈ ਔਰ ਸਾਨੂੰ ਫਲ ਦੇਣ ਲਈ ਜਿਹੜੇ ਹਮੇਸ਼ਾ ਸਾਡੇ ਸਿਰ ਤੇ ਸਾਰ ਆਉਦੇ ਆ ਉਹ ਪੌਦੇ ਅਸੀਂ ਅੱਜ ਵੰਡ ਰਹੇ ਆ ਬਾਗਾਪਣਾ ਚੌਕ ਵਿੱਚ ਤੇ ਸਾਡੇ ਕੋਲ ਹੁੰਦੇ ਆ ਜ਼ਿਲਦਾਰ ਬਾਗਾਪਣਾ ਜੀਤ ਸਿੰਘ ਜੀ ਸਾਡੇ ਪ੍ਰਿੰਸੀਪਲ ਬਾਗਾਪਣਾ ਦੇ ਚੇਅਰਮੈਨ ਜੀ ਜੀਸ਼ੇ ਸਿੰਘ ਜੀ ਔਰ ਜਿਹੜੇ ਅੱਜ ਦੇ ਮੋਤ ਪ੍ਰਮਾਨ ਆ ਕੀ ਨਵ ਆਪਣੇ ਨੂੰ ਜਿਵੇਂ ਆ ਆਖਦੇ ਆ ਔਰ ਪਬਲਿਕ ਨੂੰ ਖੁਸ਼ਿਆ ਦਿੰਦੇ ਆ ਭਾਈ ਵਾਧਵਾ ਦਾ ਬੂਤੇ ਲਗਾਓ ਤੇ ਜਿਹੜੀ ਆਪਣੀ ਆਪ ਸੀ ਨਾ ਉਹਨੂੰ ਥੀਂ ਵਿਚ ਪਾਓ ਸਰਮ ਜਿਹੜੇ ਬੂਤੇ ਲਾਏ ਨਾ ਜਾਂਦੇ ਆ ਪਰ ਉਹਨਾਂ ਦਾ ਪਾਲਣ ਪੋਚ ਨਹੀਂ ਹੁੰਦਾ ਇਹਦੇ ਵਾਸਤੇ ਕੀ ਕਹਿਣਾ ਚਾਹੋਗੇ ਉਹ ਸਾਡੀ ਆਪੋ ਆਪਣੀ ਤਿੱਖਵਾਰੀ ਆ ਅਸੀਂ ਪਹਿਲਾਂ ਬੂਤੇ ਲਵਾਏ ਸੀ ਸੈਸੋ ਵਾਗਾ ਪਾਉਨ ਉਹ ਸਾਰੇ ਬੂਤੇ ਜਿੰਨੇ ਮੈਂਬਰਾਂ ਨੇ ਲਵਾਏ ਸੀ ਲੱਗੇ ਆ ਅੱਜ ਪਛਣਾ ਕੀਤਾ ਬਾਰੇ ਬੂਤੇ ਲੱਗੇ ਵਧੀਆ ਖੜੇ ਆ ਪਰ ਮੈਂ ਸਭ ਨੂੰ ਕਹਿੰਦੀ ਲਗਾਓ ਵੀ ਇਹਨਾਂ ਨਾਲ ਸੇਵਾ ਕਰੋ ਉਹਦੀ ਦੇਖਰੇ ਕਰੋ ਜਿੰਨਾ ਚਾਹੀਦਾ